ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਰ ਕੇ ਬੁਟੀਕ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ ਜੀ। ਅੱਜ ਵਾਲੇ ਪ੍ਰਿੰਟ ਇਸ ਤੋਂ ਵੀ ਜ਼ਿਆਦਾ ਸੋਹਣੇ ਮਿਲਣਗੇ ਤੁਹਾਨੂੰ। ਪ੍ਰਿੰਟਾਂ ਦੀ ਤੁਹਾਨੂੰ ਦੱਸਿਆ ਹੋਇਆ ਜੀ, ਆਪਣੇ ਕੋਲੇ ਬਾਖੂਬੀ ਖਜ਼ਾਨਾ ਜਿਹੜਾ ਬਹੁਤ ਸੋਹਣਾ ਪ੍ਰਿੰਟ ਲੈ ਕੇ ਆਉਂਦਾ ਉਹ ਖਜ਼ਾਨਾ। ਤੇ ਤੁਸੀਂ ਪਲੀਜ਼ ਜਲਦੀ ਜਲਦੀ ਸੂਟ ਬੁੱਕ ਕਰ ਲਿਆ ਕਰੋ। ਫੈਬਰਿਕ ਦੀ ਸਾਡੀ ਜ਼ਿੰਮੇਵਾਰੀ ਹੋਏਗੀ। ਜਿਹੜੀਆਂ ਮੇਰੀਆਂ ਭੈਣਾਂ ਨੂੰ ਇਹ ਡਾਊਟ ਹੁੰਦਾ ਹੈ ਨਾ ਵੀ ਇਹਨਾਂ ਦੀ ਸਟਿਚਿੰਗ ਤੇ ਸਾਡੇ ਥੋੜ੍ਹਾ ਜਿਹਾ ਕੰਮ ਜ਼ਿਆਦਾ ਹੈ ਨਾ ਟੇਲਰ ਕੋਲੇ, ਤਾਂ ਕਰਕੇ ਸਟਿਚਿੰਗ ਨੂੰ ਥੋੜ੍ਹਾ ਟਾਈਮ ਲੱਗ ਜਾਂਦਾ। ਤੇ ਜੇ ਤੁਹਾਨੂੰ ਆਏ ਆ ਵੀ ਅਸੀਂ ਤੁਹਾਡਾ ਕਿਤੇ ਹੋਰ ਹਨਾ ਬੁਟੀਕ ਵਾਲਿਆਂ, ਸਿਲਾਈ ਵਾਲਿਆਂ ਨਾਲ, ਸਟਿਚਿੰਗ ਵਾਲਿਆਂ ਨਾਲ ਕੰਟੈਕਟ ਹੈਗਾ ਵੀ ਸਾਡੀ ਉੱਥੋਂ ਸਟਿਚਿੰਗ ਸਹੀ ਆ ਰਹੀ ਹੈ, ਵੀ ਅਸੀਂ ਇੱਥੋਂ ਸਟਿਚਿੰਗ ਖਰਾਬ ਨਾ ਹੋ ਜੇ, ਤਾਂ ਤੁਸੀਂ ਉੱਥੇ ਆਪਣਾ ਪਾਰਸਲ ਲਗਵਾ ਸਕਦੇ ਹੋ। ਸਾਨੂੰ ਉਹਨਾਂ ਦਾ ਸਟਿਚਿੰਗ ਵਾਲਿਆਂ ਦਾ ਬੁਟੀਕ ਦਾ ਐਡਰੈਸ ਸੈਂਡ ਕਰ ਦਿਓ ਜੀ, ਅਸੀਂ ਉੱਥੇ ਪਾਰਸਲ ਕਰ ਦਾਂਗੇ। ਸਾਨੂੰ ਕੋਈ ਇਸ਼ੂ ਨਹੀਂ ਹੈਗਾ ਵੀ ਜੇ ਸਾਤੋਂ ਸਿਲਾਈ ਕਰਾਉਣਗੇ ਅਸੀਂ ਤਾਂ ਹੀ ਸੂਟ ਦੇਵਾਂਗੇ, ਨਹੀਂ, ਇਹ ਕਦੇ ਨਹੀਂ ਹੋਊਗਾ। ਜਿੱਥੋਂ ਤੁਹਾਡਾ ਮਨ ਮੰਨਦਾ, ਜਿੱਥੋਂ ਤੁਹਾਡਾ ਜੀ ਰਾਜੀ ਹੈ, ਜਿੱਥੋਂ ਤੁਹਾਨੂੰ ਫਿਟਿੰਗ ਸਹੀ ਆ ਰਹੀ ਹੈ, ਸਿਲਾਈ ਪਸੰਦ ਆ ਰਹੀ ਹੈ, ਤੁਸੀਂ ਉੱਥੋਂ ਸੂਟ ਸਿਲਾਈ ਕਰਾ ਸਕਦੇ ਹੋ। ਪਰ ਸਾਨੂੰ ਉਹਨਾਂ ਦਾ ਐਡਰੈਸ ਸੈਂਡ ਕਰਕੇ ਜੀ ਤੁਸੀਂ ਆਪਣਾ ਕਿਤੇ ਵੀ ਪਾਰਸਲ ਲਗਵਾ ਸਕਦੇ ਹੋ, ਅਸੀਂ ਲਾ ਦਾਂਗੇ। ਕੋਈ ਗੱਲ ਨਹੀਂ ਹੈਗੀ ਵੀ ਅਸੀਂ ਮਨਾ ਕਰਾਂਗੇ ਵੀ ਸਹੀ ਸਾਡੇ ਤੋਂ ਹੀ ਸਿਲਾਈ ਕਰਾਉਂਗੇ, ਪਿਤੀ ਬਾਰ ਬੰਦ ਕਰ ਤੇ ਵੀ ਤਾਂ ਹੀ ਅਸੀਂ ਸੂਟ ਦੇਵਾਂਗੇ ਤੁਹਾਨੂੰ, ਨਹੀਂ ਸੂਟ ਨਹੀਂ ਦੇਵਾਂਗੇ, ਇਹ ਗੱਲ ਨਹੀਂ ਹੋਊਗੀ ਜੀ। ਚਲੋ ਜੀ, ਦਸ ਕਲਰ ਨੇ, ਦਸੇ ਕਲਰ ਇੰਨੇ ਟੌਪ ਦੇ ਨੇ, ਇੰਨੀ ਸੋਹਣੀ ਫੈਬਰਿਕ ਹੈ, ਜਿੰਨੀ ਵੀ ਕਹਿ ਦੋ ਮੈਂ ਅੱਖਾਂ ਮੀਚ ਕੇ ਚੱਕ ਕੇ ਲਿਆਈਆਂ ਇਹਨਾਂ ਨੂੰ। ਤੁਰੀ ਆਉਂਦੀ ਨੇ ਕਲਰ ਦੇਖ ਲਏ, ਬਸ ਫੈਬਰਿਕ ਦੇਖ ਲਈ, ਉਹਨਾਂ ਨੂੰ ਐਂ ਕਹਤਾ ਸ਼ਾਪ ਵਾਲਿਆਂ ਨੂੰ ਵੀ ਸਾਰੇ ਕਲਰ ਕਰ ਦਿਓ, ਕਿਉਂ ਚੀਜ਼ ਤੇ ਕੁਆਲਿਟੀ ਦਾ ਪਤਾ ਲੱਗ ਜਾਂਦਾ ਹੁੰਦਾ ਜੀ। ਦੇਖੋ ਸਾਡਾ ਰੇਟ ਮਹਿੰਗਾ ਨਾ ਦੇਖਿਆ ਕਰੋ, ਸਾਡੀ ਫੈਬਰਿਕ ਦੇਖੋ ਤੇ ਸਾਡਾ ਕੰਮ ਦੇਖੋ, ਕੱਪੜੇ ਦਾ ਦੇਖੋ, ਵਰਕ ਦਾ ਦੇਖੋ। ਜੇ ਤੁਹਾਨੂੰ ਕੰਮ ਪਸੰਦ ਆਊਗਾ ਤਾਂ ਅੱਗੋਂ ਤੁਸੀਂ ਕਰਵਾ ਲਿਓ, ਨਹੀਂ ਕੋਈ ਗੱਲ ਨਹੀਂ ਜੀ। ਇਹ ਤਾਂ ਹੁਣ ਪਤਾ ਹੀ ਆਪਾਂ ਨੂੰ, ਜੇ ਆਪਾਂ ਨੂੰ ਇੱਕ ਵਾਰ ਚੀਜ਼ ਨਹੀਂ ਪਸੰਦ ਆਊ ਆਪਾਂ ਦੂਜੀ ਵਾਰ ਉੱਥੇ ਨਹੀਂ ਜਾਂਦੇ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ, ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ ਰਾਜਵਿੰਦਰ ਸਿੱਧੂ ਨੌ ਸੌ ਪਚਵੰਜਾ ਤੇ ਦੂਸਰਾ ਚੈਨਲ ਹੈਗਾ ਜੀ ਆਪਣਾ ਰਾਜਵਿੰਦਰ ਬਲੌਗ ਜੀ, ਤੇ ਆਪਾਂ ਡੇਲੀ ਬਲੌਗ ਦੀ ਵੀਡੀਓ ਅਪਲੋਡ ਕਰਦੇ ਹਾਂ ਤੇ ਇਸ ਚੈਨਲ ਤੇ ਆਪਾਂ ਆਰ ਕੇ ਬੁਟੀਕ ਤੇ ਸੂਟਾਂ ਦੀ ਵੀਡੀਓ ਅਪਲੋਡ ਕਰਦੇ ਹਾਂ। ਇਹ ਸੂਟਾਂ ਵਾਲੀ ਵੀਡੀਓ ਦਾ ਕੋਈ ਟਾਈਮ ਟੇਬਲ ਨਹੀਂ ਜੀ, ਜਦੋਂ ਮੈਂ ਫ੍ਰੀ ਹੁੰਦੀ ਹਾਂ, ਜਦੋਂ ਮੈਨੂੰ ਟਾਈਮ ਲੱਗਦਾ ਮੈਂ ਉਦੋਂ ਅਪਲੋਡ ਕਰ ਦਿੰਦੀ ਹਾਂ। ਇੱਕ ਟਾਈਮ ਬੰਨਿਆ ਹੋਵੇ ਤਾਂ ਮੈਂ ਵੀਡੀਓ ਨਹੀਂ ਪਾ ਸਕਦੀ ਇੱਕ ਟਾਈਮ ਦੇ ਸੂਟਾਂ ਵਾਲੀ। ਬਲੌਗਿੰਗ ਆਪਾਂ ਇੱਕ ਟਾਈਮ ਪਾ ਰਹੇ ਹਾਂ ਸ਼ਾਮ ਨੂੰ, ਪਰ ਸੂਟਾਂ ਦਾ ਪਤਾ ਕੀ ਹੈ ਜੀ, ਇਕੱਲੇ ਜਾਣੇ ਆ, ਮੱਝਾਂ ਦਾ ਵੀ ਕਰਨਾ, ਬਾਹਰ ਵੀ ਜਾਣਾ, ਦੁੱਖ ਸੁੱਖ ਵੀ ਜਾਣਾ, ਸਾਰੇ ਦੁਪੱਟੇ ਵੀ ਰੈਡੀ ਕਰਾਉਣੇ, ਸਟਿਚਿੰਗ ਵੀ ਕਰਾਉਣੀ, ਵਰਕ ਲਈ ਵੀ ਸੂਟ ਦੇਣੇ, ਬਹੁਤ ਜ਼ਿਆਦਾ ਇਸ਼ੂ ਹੋ ਜਾਂਦੇ ਨੇ ਇੱਥੇ। ਕੋਈ ਚੱਕਰ ਨਹੀਂ, ਤੁਸੀਂ ਡੇਲੀ ਤੁਹਾਡੇ ਕੋਲ ਇੱਕ ਸੂਟਾਂ ਦੀ ਵੀਡੀਓ ਹੁੰਦੀ ਹੈ ਜੀ, ਡੇਲੀ ਬਲੌਗ ਆਉਂਦਾ, ਦਸ ਦਸ ਮਿੰਟ ਦੀ ਵੀਡੀਓ ਹੁੰਦੀ ਹੈ। ਸੂਟਾਂ ਦਾ ਮੇਰਾ ਕੋਈ ਟਾਈਮ ਨਹੀਂ, ਜਦੋਂ ਵੀ ਮੈਨੂੰ ਟਾਈਮ ਲੱਗਿਆ ਤਾਂ ਮੈਂ ਵੀਡੀਓ ਪਾ ਦਿੰਦੀ ਹਾਂ। ਸਵੇਰੇ ਟਾਈਮ ਲੱਗਦਾ ਮੈਂ ਸ਼ਾਮ ਨੂੰ ਸਵੇਰੇ ਵੀ ਪਾ ਦਿੰਦੀ ਹਾਂ, ਸ਼ਾਮ ਨੂੰ ਲੱਗਿਆ ਜੀ ਮੈਂ ਸ਼ਾਮ ਨੂੰ ਵੀ ਪਾ ਦਿੰਦੀ ਹਾਂ ਤੇ ਬਲੌਗ ਆਪਣਾ ਡੇਲੀ ਆਉਂਦਾ। ਪਲੀਜ਼ ਸੂਟਾਂ ਦੀ ਵੀਡੀਓ ਡੇਲੀ ਆਉਂਦੀ ਹੈ ਜੀ, ਤੁਸੀਂ ਜ਼ਰੂਰ ਦੇਖਿਆ ਕਰੋ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਲਈਏ ਰੱਬ ਦਾ ਨਾਂ। ਅੱਜ ਵਾਲੇ ਪ੍ਰਿੰਟਾਂ ਨੂੰ ਸਭ ਇਹ ਪ੍ਰਿੰਟ ਨਾ ਮੈਂ ਹਜੇ ਹੁਣੀ ਆਈ ਨੇ, ਦਸ ਮਿੰਟ ਹੋਏ ਨੇ ਇਹ ਸੂਟ ਆਇਆਂ ਨੂੰ। ਮੈਨੂੰ ਪਤਾ ਵੀ ਫਿਰ ਸ਼ਾਪ ਤੇ ਖਤਮ ਹੋ ਜਾਣਗੇ। ਹਜੇ ਸ਼ਾਪ ਵਾਲਿਆਂ ਨੇ ਵੀ ਕਿਸੇ ਨੂੰ ਕੋਈ ਫੋਟੋ ਨਹੀਂ ਭੇਜੀ, ਕੋਈ ਸੇਲ ਨਹੀਂ ਕੀਤਾ ਸੂਟ, ਉਹਨਾਂ ਤੋਂ ਮੈਂ ਹੀ ਲੈ ਕੇ ਆਈ ਹਾਂ ਪਹਿਲੀ ਵਾਰ ਪਰਮਾਤਮਾ ਦੀ ਕਿਰਪਾ ਨਾਲ। ਪ੍ਰਿੰਟ ਦੇਖੋ, ਗਰਮੀ ਵਾਲੀ ਫੈਬਰਿਕ ਹੈ ਜੀ, ਤੁਸੀਂ ਇਹ ਨਾ ਕਹੋ ਵੀ ਇਹ ਹਨਾ ਗਰਮੀ 'ਚ ਨਹੀਂ ਪੈਣੀ। ਲਾਈਨਿੰਗ ਦੇਖੋ ਲੱਗੂਗੀ, ਆਪਾਂ ਦੱਸ ਕੇ ਦੇਵਾਂਗੇ। ਇਹਦੇ ਵਿੱਚ ਹਲਕਾ ਸੈਲਫ ਮਿਲੇਗਾ ਜੀ ਤੁਹਾਨੂੰ। ਦੇਖੋ ਕਿੰਨੀ ਸੋਹਣੀ ਸ਼ਾਈਨਿੰਗ ਵਾਲੀ ਫੈਬਰਿਕ ਹੈ, ਗਰਮੀ ਵਾਲੀ ਬਿਲਕੁਲ ਲਾਈਟ weight fabric. ਲਓ ਜੀ ਦੇਖੋ, ਘਰੇ ਆਪਾਂ ਨੇ ਕਾਟਨ ਦੇ ਸੂਟ ਪਾਉਣੇ ਨੇ ਜੀ ਕੰਮ ਦੇ ਵਿੱਚ, ਜੇ ਆਪਾਂ ਨੇ ਬਾਜ਼ਾਰ ਜਾਣਾ ਜਾਂ ਕਿਤੇ ਪ੍ਰੋਗਰਾਮ ਤੇ ਜਾਣਾ ਤਾਂ ਇਦਾਂ ਦੇ ਸੂਟ ਬਿਲਕੁਲ ਸੋਹਣੇ ਚੀਜ਼ਾਂ। ਇਹਦੇ ਨਾਲ ਆਪਾਂ ਨੇ ਇਸ ਤਰ੍ਹਾਂ ਡਾਰਕ ਹੈਗੀ ਹੈ ਜੀ ਵਾਈਨ ਕਲਰ ਦੀ ਰੱਖੀ ਹੈ ਸਲਵਾਰ, ਇਸ ਕਲਰ ਦੀ ਮੈਚਿੰਗ ਸੂਟ ਹੈ ਇਹ। ਦੇਖੋ ਜੇ ਤੁਹਾਨੂੰ ਪਸੰਦ ਹੈ, ਜੇ ਤੁਹਾਨੂੰ ਆਲ ਓਵਰ ਚਾਹੀਦਾ ਤਾਂ ਤੁਸੀਂ ਆਲ ਓਵਰ ਸਾਤੋਂ ਪੁੱਛ ਸਕਦੇ ਹੋ ਜੀ। ਮੈਂ ਕਾਹਲੀ ਕਾਹਲੀ ਲੈ ਕੇ ਆਈ ਹਾਂ, ਦੇਖੋ ਮੈਨੂੰ ਥੋੜ੍ਹੀ ਜਿਹੀ ਕਾਹਲੀ ਤੀ, ਪਰ ਮੈਥੋਂ ਇਹ ਛੱਡਿਆ ਨਹੀਂ ਗਿਆ ਡਿਜ਼ਾਈਨ, ਬਹੁਤ ਸੋਹਣਾ ਲੱਗਿਆ ਮੈਨੂੰ ਪ੍ਰਿੰਟ। ਮੈਂ ਉਹਨਾਂ ਨੂੰ ਕਹਿਤਾ ਵੀ ਤੁਸੀਂ ਪਾ ਦਿਓ ਕੇਰਾਂ ਸਾਰੇ ਕਲਰ, ਬਾਕੀ ਆਪਾਂ ਬਾਅਦ ਦੇ ਵਿੱਚ ਦੇਖਾਂਗੇ। ਦੇਖੋ ਇਹਦੇ ਨਾਲ ਆਪਾਂ ਨੇ ਵਾਈਨ ਕਲਰ ਇਸ ਕਲਰ ਦੀ ਲਾਈ ਹੈ ਜੀ ਸਲਵਾਰ। ਜੇ ਤੁਸੀਂ ਆਲ ਓਵਰ ਲੈਣਾ ਤਾਂ ਤੁਸੀਂ ਆਲ ਓਵਰ ਵੀ ਲੈ ਸਕਦੇ ਹੋ। ਇਹ ਤੁਹਾਨੂੰ ਮੈਚਿੰਗ ਸੂਟ ਪਏਗਾ ਜੀ ਦੋ ਹਜ਼ਾਰ ਰੁਪਏ ਦੇ ਵਿੱਚ। ਜੇ ਤੁਸੀਂ ਆਲ ਓਵਰ ਸੂਟ ਲਓਗੇ ਜੀ ਤਾਂ ਤੁਹਾਨੂੰ ਪਊਗਾ ਇਹ ਪੱਚੀ ਸੌ ਦੇ ਵਿੱਚ। ਦੇਖੋ ਫੈਬਰਿਕ ਸਾਡੀ ਹੁੰਦੀ ਹੈ ਥੋੜ੍ਹੀ ਜਿਹੀ ਕੋਸਟਲੀ, ਪਰ ਚੀਜ਼ ਹੋਊਗੀ ਜੀ ਬ੍ਰਾਂਡਡ, ਸੋਹਣੀ ਵਧੀਆ ਪਾਰਟੀ ਵੀਅਰ ਚੀਜ਼ ਹੋਏਗੀ। ਦੇਖੋ ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਇਹਦੇ ਵਿੱਚ ਦਸ ਕਲਰ ਨੇ, ਦਸੇ ਕਲਰ ਤੁਹਾਡੇ ਆਪਣੇ ਕੋਲੇ ਹਾਜ਼ਰ ਨੇ ਜੀ। ਫਟਾਫਟ ਸਕਰੀਨਸ਼ਾਟ ਲੈ ਕੇ ਮੇਰੀਆਂ ਭੈਣਾਂ, ਇਹ ਕੱਪੜੇ ਦੇ ਵਿੱਚ ਤੁਸੀਂ ਇਹ ਇਸ਼ੂ ਨਾ ਰੱਖਿਓ ਵੀ ਇਹ ਗਰਮੀ 'ਚ ਨਹੀਂ ਪੈਣਾ ਜਾਂ ਇਹਦੇ ਵਿੱਚ ਗਰਮੀ ਆਊਗੀ। ਵੈਸੇ ਇਹ ਬਹੁਤ ਵਧੀਆ ਗਰਮੀ ਦਾ ਸਟੱਫ ਹੈ, ਲਾਈਟ weight, ਹਲਕਾ ਇਹਦੇ ਵਿੱਚ ਸੈਲਫ ਪ੍ਰਿੰਟ ਹੈ, ਪਾਰਟੀ ਵੀਅਰ ਸੂਟ ਹੈ ਜੀ। ਦੇਖੋ ਸਰਦਾਰੀ ਕਲਰ ਨੇ। ਲਓ ਜੀ ਇੱਕ ਕਲਰ ਇਹ ਆ ਗਿਆ, ਦੂਸਰਾ ਕਲਰ ਆ ਗਿਆ ਜੀ ਇਹਦੇ ਵਿੱਚ ਬਲੈਕ। ਦੇਖੋ ਕੀ ਕਹੋਗੇ ਤੁਸੀਂ ਪ੍ਰਿੰਟ ਨੂੰ, ਬਹੁਤ ਸੋਹਣਾ ਪ੍ਰਿੰਟ ਹੈ। ਲਓ ਜੀ ਦੇਖੋ ਇਸ ਤਰ੍ਹਾਂ ਆਪਾਂ ਇਹਦੇ ਨਾਲ ਬਲੈਕ ਕਲਰ ਦੀ ਰੱਖੀ ਹੈ ਜੀ ਸਲਵਾਰ। ਲਓ ਜੀ ਦੋ ਹਜ਼ਾਰ ਰੁਪਏ ਸੂਟ ਦਾ ਪ੍ਰਾਈਜ਼ ਰਹੂਗਾ। ਮੇਰੀਆਂ ਭੈਣਾਂ ਬਸ ਫਟਾਫਟ ਵੀਡੀਓ ਦੇਖਣ ਸਾਰ ਬੁੱਕ ਕਰ ਲਿਓ। ਕਈ ਵਾਰ ਹਜੇ ਨਾ ਸ਼ਾਪ ਵਾਲਿਆਂ ਨੇ ਤੇ ਕੋਲੋਂ ਵੀ ਮਿਲ ਜਾਣਗੇ, ਜੇ ਦੋ ਚਾਰ ਦਿਨ ਲੰਘ ਗਏ ਫੇਰ ਨਹੀਂ ਮਿਲਣੇ। ਮੈਂ ਇਸ ਲਈ ਇਹਦੀ ਜਲਦੀ ਵੀਡੀਓ ਬਣਾ ਰਹੀ ਹਾਂ। ਦੇਖੋ ਜੀ ਇਹਦਾ ਹੈਗਾ ਜੀ ਬਲੈਕ ਕਲਰ ਇਸ ਤਰ੍ਹਾਂ ਦਾ। ਦੇਖੋ ਚਲੋ ਜੀ ਇਸ ਤੋਂ ਬਾਅਦ ਤੀਜਾ ਕਲਰ ਹੈਗਾ ਜੀ ਮਸਟਰਡ। ਦੇਖੋ ਕਿੰਨਾ ਪਿਆਰਾ। ਲਓ ਜੀ ਪਾ ਕੇ ਤਿਤਲੀਆਂ ਵਰਗੇ ਲੱਗੋਗੇ ਤੁਸੀਂ ਤਾਂ ਲੈ ਕੇ। ਵਧੀਆ ਸੋਹਣੀ ਚੁੰਨੀ ਇਹਦੇ ਫਿਨਿਸ਼ਿੰਗ ਕੀਤੀ ਹੋਈ। ਦੇਖੋ ਪੰਜ ਪੰਜ ਹਜ਼ਾਰ ਵਾਲੇ ਸੂਟਾਂ ਨੂੰ ਫੇਲ ਕਰਦੇ ਨੇ ਅੱਜ ਵਾਲੀ ਫੈਬਰਿਕ ਤੋਂ। ਫੈਬਰਿਕ ਪ੍ਰਿੰਟ ਸਾਡੇ ਸਾਰੇ ਇੱਕ ਤੋਂ ਇੱਕ ਹਟ ਕੇ ਹੁੰਦੇ ਨੇ ਜੀ। ਚਲੋ ਕੋਈ ਗੱਲ ਨਹੀਂ, ਕਈਆਂ ਨੂੰ ਲੱਗਦਾ ਵੀ ਇਹਨਾਂ ਦੇ ਰੇਟ ਕੋਸਟਲੀ ਨੇ, ਪਰ ਅਸੀਂ ਆਪਦੇ ਵੱਲੋਂ ਚੀਜ਼ ਵਧੀਆ ਦੇਵਾਂਗੇ ਜੀ, ਚੀਜ਼ ਨਹੀਂ ਮਾੜੀ ਦੇਵਾਂਗੇ। ਲੇਟ ਹੋ ਜਾਵਾਂਗੇ ਕੋਈ ਚੱਕਰ ਨਹੀਂ ਜੀ, ਮਹਿੰਗਾ ਦੇ ਦਾਂਗੇ, ਉਹ ਕੋਈ ਇਸ਼ੂ ਨਹੀਂ ਹੈਗਾ ਸਾਨੂੰ। ਚੀਜ਼ ਦੀ ਸਾਡੀ ਗਾਰੰਟੀ ਹੋਏਗੀ। ਜਿਹਦੇ ਕੋਲ ਇੱਕ ਵਾਰ ਸੂਟ ਵਗ ਗਿਆ ਉਹ ਮੁੜ ਕੇ ਮਨਾ ਨਹੀਂ ਕਰੂਗਾ। ਚਲੋ ਜੀ ਚੌਥਾ ਕਲਰ ਆ ਗਿਆ ਜਿਹਦੇ ਵਿੱਚ ਰਸਟ। ਮੈਨੂੰ ਪਤਾ ਰਸਟ ਕਲਰ ਦੀ ਭੈਣਾਂ ਨੂੰ ਬਹੁਤ ਡਿਮਾਂਡ ਹੁੰਦੀ ਹੈ। ਫਟਾਫਟ ਬੁੱਕ ਕਰ ਲਓ ਜੀ। ਲਓ ਜੀ ਦੇਖੋ ਇਹਦੇ ਵਿੱਚ ਕੋਈ ਇਸ਼ੂ ਨਹੀਂ ਤੁਹਾਨੂੰ ਪੁੱਛਣ ਦਾ, ਬਸ ਅੱਖਾਂ ਮੀਚ ਕੇ ਕਲਰ ਸਿਲੈਕਟ ਕਰਕੇ ਸਕਰੀਨਸ਼ਾਟ ਲੈ ਕੇ ਮੈਨੂੰ ਸੂਟ ਬੁੱਕ ਕਰਾ ਦਿਓ। ਫੈਬਰਿਕ ਦੀ ਸਾਡੀ ਜ਼ਿੰਮੇਵਾਰੀ, ਕੋਈ ਚੱਕਰ ਨਹੀਂ ਇਹਦੇ ਵਿੱਚ। ਜਿਹੜੀ ਮੇਰੀ ਭੈਣ ਨੇ ਸਲਵਾਰ ਤਿੰਨ ਮੀਟਰ ਲੈਣੀ ਹੈ ਜੀ, ਉਹ ਮੈਨੂੰ ਦੱਸ ਸਕਦੀ ਹੈ। ਤੁਸੀਂ ਨਾਲ ਲਿਖ ਦਿਓ ਵੀ ਸਾਨੂੰ ਤਿੰਨ ਮੀਟਰ ਸਲਵਾਰ ਚਾਹੀਦੀ ਹੈ। ਲਓ ਜੀ, ਇਹ ਰਸਟ ਕਲਰ ਹੈ, ਬਹੁਤ ਪਿਆਰਾ। ਇਸ ਤੋਂ ਬਾਅਦ ਆ ਗਿਆ ਜੀ ਲੈਮਨ ਕਲਰ, ਇਹਦੇ ਵੀ ਕੀ ਕਹਿਣੇ ਨੇ, ਬਹੁਤ ਪਿਆਰਾ ਕਲਰ ਹੈ। ਲਓ ਜੀ, ਗਰਮੀ ਵਾਲੀ ਫੈਬਰਿਕ ਹੈ ਸਾਰੀ, ਹਲਕਾ ਸੈਲਫ ਪ੍ਰਿੰਟ ਮਿਲੇਗਾ। ਇਹ ਆ ਗਿਆ ਲੈਮਨ ਕਲਰ, ਪਿਆਰੇ ਪੀਸ ਇੱਕੋ ਜਿਹੇ, ਦੇਖੋ ਕਿੰਨੇ ਸੋਹਣੇ ਨੇ। ਚੱਕੋ ਜੀ, ਇਹ ਆ ਗਿਆ ਲੈਮਨ ਕਲਰ। ਇਸ ਤੋਂ ਬਾਅਦ ਆ ਗਿਆ ਜੀ light grey, sorry dark grey, light ਨਹੀਂ ਹੈਗਾ। ਦੇਖੋ, ਲਓ ਜੀ, ਦੇਖੋ ਕੋਈ ਹੈਗਾ ਇਸ਼ੂ ਛੱਡਣ ਦਾ ਸੂਟ? ਕੋਈ ਇਸ਼ੂ ਨਹੀਂ ਲੱਗ ਰਿਹਾ ਮੈਨੂੰ ਤਾਂ ਵੀ ਕੋਈ ਇਹਦੇ ਵਿੱਚ ਕੰਪਲੇਨ ਹੋਏਗੀ ਸਾਨੂੰ। ਲਓ ਜੀ, ਕਲਰ ਸਾਰੇ ਆ ਦੇਖੋ ਜੀ, ਪਿਸਤਾ ਕਲਰ ਕਿੰਨਾ ਪਿਆਰਾ ਕਲਰ ਹੈ। ਲਓ ਜੀ, ਚੰਗੀ ਤਰ੍ਹਾਂ ਖੋਲ ਕੇ ਦਿਖਾਵਾਂਗੇ ਆਪਾਂ, ਇਹ ਚੱਕਰ ਨਹੀਂ ਹੋਏਗਾ ਵੀ ਤੁਹਾਨੂੰ ਕੋਈ ਡਾਊਟ ਰਹਿ ਜਾਏਗਾ ਸੂਟ 'ਚ। ਦੇਖੋ ਜੀ, ਲਓ ਜੀ, ਇਹ ਵਾਲਾ ਬਹੁਤ ਪਿਆਰਾ ਕਲਰ ਹੈ ਪਿਸਤਾ। ਇਸ ਤੋਂ ਬਾਅਦ ਆ ਗਿਆ ਜੀ ਪਿੰਕ ਕਲਰ, ਬਹੁਤ ਸੋਹਣਾ ਪਿੰਕ ਕਲਰ ਹੈ। ਦੇਖੋ ਜੀ, ਲਓ ਜੀ, ਅੱਜ ਕੱਲ੍ਹ ਨਾ ਇਹ ਨਾ ਸੋਚਿਆ ਕਰੋ ਤੁਸੀਂ ਵੀ ਲਾਈਨਿੰਗ ਲੱਗੂਗੀ ਸੂਟ ਦੇ। ਲਾਈਨਿੰਗ ਦੇਖੋ ਫੁੱਲ ਵੈਲ ਦੀ ਹੁੰਦੀ ਹੈ, ਗਰਮੀ ਦੇ ਵਿੱਚ ਉਹ ਠੰਡੀ ਹੁੰਦੀ ਹੈ ਬਿਲਕੁਲ। ਅਸੀਂ ਵੀ ਤਾਂ ਪੰਜਾਬ 'ਚ ਹੀ ਰਹਿੰਦੇ ਹਾਂ ਜੀ, ਅਸੀਂ ਜੂਨ ਜੁਲਾਈ 'ਚ ਵੀ ਜੇ ਕਿਤੇ ਜਾਣਾ ਪ੍ਰੋਗਰਾਮ 'ਤੇ ਅਸੀਂ ਲਾਈਨਿੰਗ ਵਾਲਾ ਸੂਟ ਪਾ ਕੇ ਜਾਂਦੇ ਹਾਂ, ਕੋਈ ਚੱਕਰ ਨਹੀਂ ਇਹਦੇ ਵਿੱਚ। ਹੁਣ ਤਾਂ ਸਾਰੇ ਕਿਤੇ ਕੋਈ ਪ੍ਰੋਗਰਾਮ ਹੋਏਗਾ ਉਹ ਵੀ ਏਸੀਆਂ ਦਾ, ਸਾਰੇ ਏਸੀ ਦੇ ਨੇ, ਏਸੀਆਂ ਦੇ ਪ੍ਰੋਗਰਾਮ ਹੋ ਜਾਂਦੇ ਨੇ। ਆਪਾਂ ਜਦੋਂ ਘਰ ਦੇ ਵਿੱਚ ਕੰਮ ਕਰਦੇ ਹਾਂ ਉਦੋਂ ਆਪਾਂ ਵਿਦਆਊਟ ਲਾਈਨਿੰਗ ਕਾਟਨ ਦੇ ਸੂਟ ਪਾਉਂਦੇ ਪਾਉਂਦੇ ਹਾਂ ਜੀ। ਇਸ ਤੋਂ ਬਾਅਦ ਆ ਗਿਆ ਜੀ ਮੋਰ ਪੰਖੀ ਕਲਰ। ਲਓ ਜੀ, ਕੋਈ ਕਲਰ ਨਹੀਂ ਰਿਹਾ, ਕਹਿੰਦੇ ਹੁੰਦੇ ਨੇ ਸੱਤ ਰੰਗ, ਇੱਥੇ ਤਾਂ ਦਸ ਰੰਗ ਵੀ ਟੌਪ ਦੇ ਹੋ ਗਏ, ਕੀ ਕਰੀਏ। ਲਓ ਜੀ, ਮੋਰ ਪੰਖੀ ਕਲਰ ਦੇਖੋ, ਬਹੁਤ ਪਿਆਰਾ ਕਲਰ ਹੈ। ਮੈਚਿੰਗ ਦੀ, ਕਲਰ ਦੀ ਤੁਹਾਨੂੰ ਕੋਈ ਚਿੰਤਾ ਨਹੀਂ ਹੈਗੀ ਵੀ ਇਹਦੇ ਨਾਲ ਮੈਚਿੰਗ ਨਹੀਂ ਹੋ ਰਿਹਾ ਜੀ, ਉਹ ਚਿੰਤਾ ਸਾਡੇ ਤੇ ਛੱਡ ਦਿਓ। ਆਲ ਓਵਰ ਲੈਣਾ ਤੁਸੀਂ ਉਹ ਲੈ ਸਕਦੇ ਹੋ, ਤੇ ਜੇ ਤੁਸੀਂ ਲੈਣਾ ਮੈਚਿੰਗ ਤਾਂ ਤੁਸੀਂ ਮੈਚਿੰਗ ਵੀ ਲੈ ਸਕਦੇ ਹੋ। ਮੈਚਿੰਗ ਦਾ ਪ੍ਰਾਈਜ਼ ਰਹੇਗਾ ਜੀ ਦੋ ਹਜ਼ਾਰ, ਆਲ ਓਵਰ ਦਾ ਪ੍ਰਾਈਜ਼ ਰਹੇਗਾ ਪੱਚੀ ਸੌ। ਲਓ ਜੀ, ਲਾਸਟ ਕਲਰ ਕਿੰਨਾ ਸੋਹਣਾ ਲਾਈਟ ਪਰਪਲ, ਇਹ ਤੋਹਫਾ ਰਹੀ ਗਿਆ ਤੀ। ਦੇਖੋ ਜੀ, ਦੇਖੋ, ਲਓ ਜੀ, ਬਹੁਤ ਸੋਹਣੇ ਪ੍ਰਿੰਟ ਨੇ ਅੱਜ ਵਾਲਿਆਂ ਸੂਟਾਂ ਨੇ ਤਾਂ ਮਨ ਖੁਸ਼ ਕਰਤਾ। ਮੈਨੂੰ ਹਨੇਰਾ ਹੋਇਆ ਪਿਆ, ਬਾਬੇ ਰਹਿਰਾਸ ਪੜਨ ਲੱਗੇ ਪਏ ਨੇ। ਮੈਂ ਕਿਹਾ ਵੀ ਮੈਂ ਛੇਤੀ ਇਹ ਵੀਡੀਓ ਬਣਾ ਕੇ ਤੜਕੇ ਅਸੀਂ ਪ੍ਰੋਗਰਾਮ ਤੇ ਜਾਣਾ, ਇਹ ਸੂਟਾਂ ਦੀ ਵੀਡੀਓ ਨਾ ਰਹਿ ਜੇ ਕਿਤੇ, ਫਿਰ ਬਾਅਦ ਦੇ ਵਿੱਚ ਨਹੀਂ ਮਿਲਦੇ। ਦੇਖੋ ਜੀ, ਸਾਰੇ ਦਸ ਕਲਰ ਨੇ ਇਹਦੇ ਵਿੱਚ। ਫਟਾਫਟ ਸਕਰੀਨਸ਼ਾਟ ਲਓ ਤੇ ਆਪਣੇ ਸੂਟ ਬੁੱਕ ਕਰ ਲਓ ਜੀ। ਲਓ ਜੀ, ਚਲੋ ਜੀ, ਮੈਂ ਤੁਹਾਨੂੰ ਸੂਟ ਦਿਖਾ ਦਿੱਤੇ ਨੇ, ਮੇਰੀ ਵੀ ਵੀਡੀਓ ਬਣਾ ਕੇ ਮਨ ਖੁਸ਼ ਹੋ ਗਿਆ। ਇੰਨੇ ਸੋਹਣੇ ਪ੍ਰਿੰਟ ਹੈ, ਇੰਨੇ ਸੋਹਣੇ ਹਨਾ ਕਲਰ ਡਿਜ਼ਾਈਨ। ਦੇਖੋ ਜੀ, ਆਮ ਜਿਹੜੀ ਚੀਜ਼ ਚੱਲ ਰਹੀ ਹੈ ਹਨਾ ਮਾਰਕੀਟ ਦੇ ਵਿੱਚ, ਸੇਲਾਂ ਤੇ ਪਈ ਹੈ, ਜੇ ਆਪਾਂ ਉਹੀ ਲਿਆ ਲਿਆ ਸੇਲ ਕਰੀ ਜਾਵਾਂਗੇ ਤੇ ਆਪਾਂ ਨੂੰ ਵਧੀਆ ਚੀਜ਼ ਨਹੀਂ ਮਿਲੂਗੀ, ਫਿਰ ਉਹਨੂੰ ਸੇਲ ਕਰਨ ਦਾ ਮਨ ਗੱਲ ਨਹੀਂ ਬਣਦੀ, ਮਨ ਨਹੀਂ ਖੁਸ਼ ਹੁੰਦਾ। ਜਦੋਂ ਆਪਾਂ ਨਵੀਂ ਚੀਜ਼ ਲਿਆ ਕੇ ਸੇਲ ਕਰਾਂਗੇ, ਫਿਰ ਉੱਥੇ ਮਜ਼ਾ ਆਉਂਦਾ ਕੰਮ ਕਰਨ ਦਾ ਹਨਾ। ਬਹੁਤ ਸੋਹਣੀਆਂ ਚੀਜ਼ਾਂ ਨੇ, ਲਓ ਸਕਰੀਨਸ਼ਾਟ ਲਓ ਜੀ। ਇਹੋ ਜਿਹੇ ਤੋਹਫੇ ਤੁਹਾਨੂੰ ਕਿਤੇ ਨਹੀਂ ਮਿਲਣੇ। ਪ੍ਰਿੰਟਾਂ ਦੀ ਆਪਣੇ ਕੋਲੇ, ਆਪਣੇ ਚੈਨਲ ਤੇ ਤੁਹਾਨੂੰ ਕੋਈ ਚਿੰਤਾ ਕਰਨ ਦੀ ਲੋੜ ਨਹੀਂ। ਪ੍ਰਿੰਟ ਇੱਕ ਤੋਂ ਇੱਕ ਸੋਹਣੇ ਨੇ, ਫੈਬਰਿਕ ਦੀ ਸਾਡੀ ਗਰੰਟੀ ਹੈ। ਬਸ ਤੁਸੀਂ ਕਲਰ ਪਸੰਦ ਕਰਕੇ ਆਪਣਾ ਸੂਟ ਬੁੱਕ ਕਰ ਲਿਆ ਕਰੋ। ਤੇ ਪਲੀਜ਼ ਭੈਣਾਂ ਨੂੰ ਰਿਕਵੈਸਟ ਹੈ, ਸੂਟ ਉਹਨਾਂ ਲਈ ਰੱਖਿਆ ਜਾਊਗਾ ਜੀ ਜਿਨ੍ਹਾਂ ਦੀ ਪੇਮੈਂਟ ਆਈ ਹੁੰਦੀ ਹੈ। ਤੁਹਾਨੂੰ ਪਤਾ ਅਸੀਂ ਵੀ ਇੰਨੇ ਇੰਨੇ ਪੈਸੇ ਲਾਈ ਬੈਠੇ ਆ ਇਹਦੇ ਉੱਪਰ ਹਨਾ, ਤੇ ਤੁਸੀਂ ਦਸ ਦਿਨਾਂ ਬਾਅਦ ਕਹਿ ਦਿੰਦੇ ਹੋ ਸਾਡੇ ਸੂਟ ਕੈਂਸਲ, ਸਾਡਾ ਆਰਡਰ ਕੈਂਸਲ। ਤੁਸੀਂ ਤਾਂ ਮੈਸੇਜ ਹੀ ਕਰਨਾ ਨਾ, ਸਾਨੂੰ ਪਤਾ ਵੀ ਅਸੀਂ ਇੰਨੇ ਪੈਸੇ ਲਾ ਕੇ ਕਿਵੇਂ ਹੈਂਡਲ ਕਰਦੇ ਆ ਇਹ ਚੀਜ਼ ਨੂੰ। ਐਦਾਂ ਨਾ ਕਰਿਆ ਕਰੋ, ਪਲੀਜ਼ ਰਿਕਵੈਸਟ ਹੈ ਜੀ। ਅਸੀਂ ਤੁਹਾਡੇ ਲਈ ਸੋਹਣੇ ਸੋਹਣੇ ਸੂਟ ਲੈ ਕੇ ਆਉਂਦੇ। ਦੇਖੋ, ਖੁਦ ਮੈਂ ਤਾਂ ਆਪ ਇੰਨੇ ਸੂਟ ਸਿਲਾਈ ਕਰਕੇ ਪਾਉਣੇ ਨਹੀਂ ਹੈਗੇ ਹਨਾ, ਪੈਣੇ ਵੀ ਨਹੀਂ, ਕਿਸੇ ਹਾਲਤ 'ਚ ਨਹੀਂ ਪੈਣੇ ਇਹ ਇੰਨੇ ਤਾਂ। ਤੁਹਾਡੇ ਲਈ ਆਪਾਂ ਲੈ ਕੇ ਆਉਂਦੇ ਹਾਂ ਜੀ। ਤੁਸੀਂ ਸੋਹਣੇ ਸੋਹਣੇ ਸੂਟ ਆਰਡਰ ਕਰੋ ਤੇ ਅਸੀਂ ਤੁਹਾਨੂੰ ਸੋਹਣੇ ਸੋਹਣੇ ਸੂਟ ਭੇਜਦੇ ਰਹੀਏ। ਤੇ ਚਲੋ ਜੀ, ਅੱਗੇ ਵੀਡੀਓ ਸ਼ੇਅਰ ਕਰ ਦਿਆ ਕਰੋ, ਲਾਈਕ ਕਮੈਂਟ ਕਰਕੇ ਦੱਸਿਆ ਕਰੋ ਵੀਡੀਓ ਕਿਵੇਂ ਦੀ ਲੱਗੀ। ਮੈਨੂੰ ਪੂਰੀ ਉਮੀਦ ਹੈ ਮੇਰੇ ਰੰਗ ਡਿਜ਼ਾਈਨ ਤੁਹਾਨੂੰ ਪਸੰਦ ਆਏ ਹੋਣਗੇ। ਕੱਲ੍ਹ ਨੂੰ ਨਵੀਂ ਵੀਡੀਓ ਨਾਲ ਮਿਲਦੇ ਹਾਂ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।